ਗੁਰੂ ਗ੍ਰੰਥ ਸਾਹਿਬ ਜੀ ਰਾਗਮਾਲਾ ਤੋਂ ਬਗੈਰ ਲਿਖ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਲਿਆ ਕੇ ਕਿਹਾ, ਮੇਰਾ ਪ੍ਰਵਾਨ ਕਰੋ, ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਸਿੰਘਾਂ ਨੂੰ ਉਸੇ ਵੇਲੇ ਅਰਦਾਸ ਕੀਤੀ ਕਿ ਮਹਾਰਾਜ, ਆਪ ਦੀ ਜੇ ਬਾਣੀ ਨਹੀਂ ਤਾਂ ਅੱਠਾਂ ਦਿਨਾਂ ਦੇ ਅੰਦਰ ਅਸੀਂ ਜਾਂ ਤਾਂ ਸਾਰੇ ਛੱਡ ਦਿਆਂਗੇ ਪੜ੍ਹਨੀ, ਤੇ ਜੇ ਆਪ ਦੀ ਬਾਣੀ ਹੈ ਤਾਂ ਗਿਆਨੀ ਨੂੰ ਕੋਈ ਡੰਡ ਹੋਣਾ ਚਾਹੀਦਾ। ਇਹ ਸੰਗਤਾਂ ਦੀ ਅਰਦਾਸ ਮਹਾਰਾਜ ਅਕਾਲ ਤਖਤ ਦੇ ਅੱਗੇ ਕੀਤੀ, ਪ੍ਰਵਾਨ ਹੋਈ। ਉਹ ਪ੍ਰਵਾਨ ਹੋਈ ਅਰਦਾਸ 'ਚ ਗਿਆਨੀ ਸੋਭਾ ਸਿੰਘ ਦੇ ਮੂੰਹ ਵਿੱਚ ਕੀੜੇ ਪੈ ਗਏ। ਜਿਸ ਵਕਤ ਜ਼ਬਾਨ ਗਲ ਗਈ, ਫਿਰ ਅਸੀਂ ਲਿਖਤੀ ਮਾਫੀ ਮੰਗੀ। ਜਿਸ ਪ੍ਰਕਾਰ ਭਾਈ ਰਣਧੀਰ ਸਿੰਘ ਨੇ ਇਹ ਲਿਖ ਦਿੱਤਾ ਸੀ ਖਰੜੇ ਤੇ ਕਿ ਰਾਗਮਾਲਾ ਜਿਹੜੀ ਹੈ ਇਹ ਕਿ ਕਿਉਂਕਿ ਜਿਹੜਾ ਬੁਰਜ ਆਲਾ ਸਿੰਘ ਦਾ, ਉਹਦੇ 'ਚ ਰਾਗਮਾਲਾ ਤੋਂ ਬਗੈਰ ਬੀੜ ਪਈ ਹੈ, ਉਹੋ ਹੀ ਕਰਤਾਰਪੁਰ ਸਾਹਿਬ ਦੀ ਬੀੜ ਦਾ ਉਤਾਰਾ ਸੀ, ਹੋਰ ਕੋਈ ਬੀੜ ਦਾ ਉਤਾਰਾ ਨਹੀਂ ਸੀ। ਤੇ ਉਹੋ ਹੀ ਫੂਲਾ ਆਪਣੇ ਬਾਬਾ ਆਲਾ ਸਿੰਘ ਦੇ ਬੁਰਜ 'ਚੋਂ ਸੇਵਾ ਕਰਦਾ ਰਿਹਾ। ਉਹ ਗੱਲ ਅਸਲ 'ਚ ਇਉਂ ਸੀ, ਦਿੱਲੀ ਵਾਲਾ ਜਿਹੜਾ ਸੋਭਾ ਸਿੰਘ ਗਿਆਨੀ ਸੀ, ਉਸ ਸਾਧ ਸੰਗਤ ਜੀ ਦਿੱਲੀ ਵਿੱਚ ਇੱਕ ਈਸਾਈ ਨੇ ਮੁਕੱਦਮਾ ਉਹਦਾ ਜਿਤਾਇਆ ਸੀ। ਕੋਈ ਘਰੋਗੀ ਮਾਮਲਾ ਸੀ ਭਰਾਵਾਂ ਦਾ, ਸੋਭਾ ਸਿੰਘ ਗਿਆਨੀ ਦਾ, ਉਹ ਜਿੱਤਿਆ ਨਹੀਂ ਜਾਂਦਾ। ਇਹਨੇ ਕਿਹਾ ਸਿੱਖਾਂ 'ਚ ਕੋਈ ਨਾ ਕੋਈ ਫਰਕ ਪਾ ਦੇ। ਇਹ ਫਰਕ ਪਾਉਣ ਵਾਸਤੇ ਸੋਭਾ ਸਿੰਘ ਗਿਆਨੀ ਭਾਈ ਸੰਤੋਖ ਸਿੰਘ ਦੇ ਵੇਲੇ ਹੋਇਆ। ਉਸ ਦਿਲਵਾਲੀ ਉਹਦਾ ਨਾਮ ਸੀ। ਗੁਰੂ ਗ੍ਰੰਥ ਸਾਹਿਬ ਜੀ ਰਾਗਮਾਲਾ ਤੋਂ ਬਗੈਰ ਲਿਖ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਲਿਆ ਕੇ ਕਿਹਾ, ਮੇਰਾ ਪ੍ਰਵਾਨ ਕਰੋ, ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਸਿੰਘਾਂ ਨੂੰ ਉਸੇ ਵੇਲੇ ਅਰਦਾਸ ਕੀਤੀ ਕਿ ਮਹਾਰਾਜ, ਆਪ ਦੀ ਜੇ ਬਾਣੀ ਨਹੀਂ ਤਾਂ ਅੱਠਾਂ ਦਿਨਾਂ ਦੇ ਅੰਦਰ ਅਸੀਂ ਜਾਂ ਤਾਂ ਸਾਰੇ ਛੱਡ ਦਿਆਂਗੇ ਪੜ੍ਹਨੀ, ਤੇ ਜੇ ਆਪ ਦੀ ਬਾਣੀ ਹੈ ਤਾਂ ਗਿਆਨੀ ਨੂੰ ਕੋਈ ਡੰਡ ਹੋਣਾ ਚਾਹੀਦਾ। ਇਹ ਸੰਗਤਾਂ ਦੀ ਅਰਦਾਸ ਮਹਾਰਾਜ ਅਕਾਲ ਤਖਤ ਦੇ ਅੱਗੇ ਕੀਤੀ, ਪ੍ਰਵਾਨ ਹੋਈ। ਉਹ ਪ੍ਰਵਾਨ ਹੋਈ ਅਰਦਾਸ 'ਚ ਗਿਆਨੀ ਸੋਭਾ ਸਿੰਘ ਦੇ ਮੂੰਹ ਵਿੱਚ ਕੀੜੇ ਪੈ ਗਏ। ਜਿਸ ਵਕਤ ਜ਼ਬਾਨ ਗਲ ਗਈ, ਫਿਰ ਅਸੀਂ ਲਿਖਤੀ ਮਾਫੀ ਮੰਗੀ। ਉਹ ਹਰਮੰਦਰ ਸਾਹਿਬ ਦੇ ਵਿੱਚ ਲਿਖਤੀ ਮਾਫੀ ਪਹਿਲਾਂ ਸੀਗੀ। ਜਦੋਂ ਇਹਨਾਂ ਨੂੰ ਕਮੇਟੀ ਵਾਲਿਆਂ ਨੇ ਰਾਗਮਾਲਾ ਛੱਡੀ ਹੈ ਨਨਕਾਣੇ ਸਾਹਿਬ ਤੋਂ, ਤੇ ਇਸੇ ਤਰ੍ਹਾਂ ਪੰਜੇ ਸਾਹਿਬ ਦੀ ਤੇ ਲਾਹੌਰ ਦੀ, ਡੇਰੇ ਸਾਹਿਬ ਦੀ ਤੇ ਅੰਮ੍ਰਿਤਸਰ ਗੜਗੱਜ ਵਾਲਿਆਂ ਨੇ ਉਦੋਂ ਲਿਖਤ ਗੁਪਤ ਕਰਤੀ ਸਾਹਿਬ ਸੰਗਤ ਜੀ। ਕਿਉਂ ਸੋਭਾ ਸਿੰਘ ਨੂੰ ਡੰਡ ਜਿਹੜਾ ਦਿੱਤਾ ਸੀ ਮਹਾਰਾਜ ਵੱਲੋਂ, ਉਹਦੀ ਜ਼ਬਾਨ ਗਲ ਗਈ ਸੀ, ਉਹ ਲਿਖਤ ਸੀ। ਇਸ ਤਰ੍ਹਾਂ ਦੀਆਂ ਲਿਖਤਾਂ ਜਿਹੜੀਆਂ ਛਪਾ ਕੇ ਚੋਰੀ ਕਰਨੀ, ਇਹ ਚੰਗਾ ਕੰਮ ਨਹੀਂ ਸੀ। ਪੰਥ ਦੀ ਚੀਜ਼ ਸੀ। ਇਸ ਪੰਥ ਦੀ ਜਿਹੜੀ ਚੀਜ਼ ਸੀ ਉਸ ਨੂੰ ਅਣਹੋਈ ਬਣਾਉਣ ਵਾਸਤੇ ਕੁਝ ਯਤਨ ਕਰਦੇ ਰਹੇ ਲੋਕ। ਸੋ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਪਵਿੱਤਰ ਬਾਣੀ ਹੈ, ਉਹ ਜਿੰਨੀ ਹੈ ਇੰਨੀ ਹੈ। ਇਹਦੋਂ ਬਾਅਦ ਜਿਹੜੀ ਸ਼ੰਕਾ ਕਰਨੀ ਹੈ, ਇਹ ਆਪਣੀ ਮਨਮਤ ਕਰਨੀ ਹੈ। ਆਪਾਂ ਇਹੋ ਅਰਦਾਸ ਕਰੀਏ, ਮਹਾਰਾਜ ਸਾਡਾ ਤਾਂ ਨਿਸ਼ਚਾ ਜਿਵੇਂ ਆਪ ਨੂੰ ਪੂਰੇ ਸਤਿਗੁਰੂ ਕੀਤਾ ਉਹ ਰਹੇ, ਸਾਡਾ ਮਨ ਡੋਲੇ ਨਾ, ਹੋਰ ਕਿਸੇ ਦੀ ਬਣਾਈ ਤੇ ਰੀਝੇ ਨਾ, ਤੇ ਆਪ ਦੀ ਬਾਣੀ ਨੂੰ ਕਦੇ ਛੱਡੇ ਨਾ। ਸੱਚੇ ਪਾਤਸ਼ਾਹ, ਇਹ ਨਿਸ਼ਚਾ ਰੱਖਣਾ ਸਾਧ ਸੰਗਤ ਜੀ।